ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਰਸੂਲਪੁਰ ਜੰਡੀ ਦੀ ਦਾਣਾ ਮੰਡੀ ਦੇ ਵਿੱਚ ਆਏ ਆ। ਇੱਥੇ ਦੇ ਕਿਸਾਨਾਂ ਨੇ ਸਾਨੂੰ ਕੱਲ੍ਹ ਸ਼ਿਕਾਇਤ ਕੀਤੀ ਆ ਵੀ ਸਾਡੀ ਮੰਡੀ ਦੇ ਵਿੱਚ ਜਿਹੜਾ ਝੋਨਾ ਵਿਕਿਆ ਹੋਇਆ, ਜਦੋਂ ਇੱਕ ਸੈਲਰ ਤੇ ਜਾਂਦਾ, ਉਹ ਸੈਲਰ ਦਾ ਮਾਲਕ ਇੱਕ ਟਰੱਕ ਤੋਂ 40-40 ਬੋਰੀਆਂ ਕਾਟ ਮੰਗ ਰਿਹਾ ਵਾ, ਜ਼ਿਮੀਂਦਾਰ ਤੋਂ ਅਗਾਂਹ ਆੜ੍ਹਤੀਆ ਮੰਗ ਰਿਹਾ ਵਾ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ, ਪਰਸੋਂ ਅਸੀਂ ਡੀਸੀ ਸਾਹਿਬ ਲੁਧਿਆਣਾ ਨੂੰ ਮਿਲ ਕੇ ਆਏ ਆ, ਚੀਫ ਨੂੰ ਮਿਲ ਕੇ ਆਏ ਆ, ਖੇਤੀਬਾੜੀ ਅਫਸਰ ਨੂੰ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਯਕੀਨ ਦਿਵਾਇਆ ਵੀ ਕੋਈ ਵੀ ਸੈਲਰ ਵਾਲਾ, ਕੋਈ ਵੀ ਆੜ੍ਹਤੀਆ ਇੱਕ ਬੋਰੀ ਵੀ ਜੇ ਕਾਟ ਮੰਗਦਾ, ਸਾਨੂੰ ਦੱਸੋ, ਅਸੀਂ ਉਹਨਾਂ ਦੇ ਲਾਇਸੈਂਸ ਰੱਦ ਕਰਾਂਗੇ। ਇਸ ਮੰਡੀ ਦੇ ਵਿੱਚ ਕਿਸਾਨ 10-10 ਦਿਨਾਂ ਦੇ ਬੈਠੇ ਆ, ਕਿਉਂਕਿ ਆਪਾਂ ਨੂੰ ਪਤਾ ਵੀ ਐਤਕੀ ਜਿਹੜਾ ਮੌਸਮ ਆ, ਉਹਦੇ 'ਚ ਖਰਾਬੀ ਰਹੀ ਆ। ਸਾਡਾ ਝੋਨਾ ਜਿਹੜਾ ਉਹ ਕਾਫੀ ਝਾੜ ਵੀ ਘਟਿਆ ਉਹਦਾ, ਉਹਦਾ ਦਾਣਾ ਵੀ ਮਾੜਾ ਮੋਟਾ ਖਰਾਬ ਹੋਇਆ ਵਾ। ਪਰ ਬਾਕੀ ਜਿੰਨੇ ਸੈਲਰਾਂ ਦੇ ਝੋਨਾ ਜਾਂਦਾ, ਇਹ ਮੰਡੀ ਚੋਂ ਜਾਈ ਜਾਂਦਾ। ਜਿਹੜਾ ਇੱਕ ਸੈਲਰ ਆ ਇੱਥੇ, ਉਹ ਟਰੱਕਾਂ ਦੇ ਉੱਤੇ ਜਾਣ ਕੇ ਰੋਕ ਲੈਂਦਾ ਵਾ ਰਾਈਸ ਮਿੱਲ। ਉਹ 40-40 ਬੋਰੀ ਆ ਜਿਹੜੀ, ਉਹ ਕਾਟ ਮੰਗਦਾ ਵਾ, ਤਾਂ ਤੁਹਾਡਾ ਝੋਨਾ ਲਾਹਾਂਗੇ। ਵੇਅਰ ਹਾਊਸ ਦੀ ਇੱਥੇ ਖਰੀਦ ਆ, ਵੇਅਰ ਹਾਊਸ ਵਾਲੇ ਇੰਸਪੈਕਟਰ ਵੀ ਇੱਥੇ ਆਏ ਆ, ਉਹਨਾਂ ਨੇ ਦੱਸਤਾ ਵੀ ਤੁਹਾਡਾ ਝੋਨਾ ਜਿਹੜਾ ਤੋਲਿਆ ਸੀ, ਉਹ ਵਧੀਆ ਤੋਲਿਆ ਹੋਇਆ। ਆਹ ਬੋਰੀਆਂ ਦੇ ਅੰਬਰ ਲੱਗੇ ਪਏ, ਕਾਕੇ ਦਿਖਾਈਂ ਬੋਰੀਆਂ ਮਾੜੀ ਜਿਹੀ, ਤੇਰੀਆਂ ਦਿਖਾ। ਆਹ ਜਿਹੜਾ ਬੋਰੀਆਂ ਵਾ, ਇਹਦੇ ਅੰਬਰ ਲੱਗੇ ਪਏ ਆ। ਮੰਡੀ ਖਾਲੀ ਨਹੀਂ ਹੋ ਰਹੀ, ਝੋਨਾ ਹੋਰ ਆ ਰਿਹਾ, 2-3 ਦਿਨ ਬੜਾ ਸੀਜ਼ਨ ਝੋਨੇ ਦਾ ਕਸ ਰਹਿਣਾ ਵਾ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਜੇ ਇਸ ਤਰ੍ਹਾਂ ਦੀ ਲੁੱਟ ਇਹ ਸੈਲਰ ਦੀ ਬੰਦ ਨਾ ਕੀਤੀ ਤੇ ਕੱਲ੍ਹ ਤੋਂ ਅਸੀਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇਹ ਸੈਲਰ ਆ ਜਿਹੜਾ, ਇਹਦਾ ਘਿਰਾਓ ਕਰਾਂਗੇ। ਇਹਦੇ ਵਿੱਚ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਵੀ ਜਿਹੜਾ ਇਹਨੇ ਘੱਟ ਮੁੱਲ ਤੇ ਲਿਆ, ਕਾਟ ਲਈ ਆ, ਕਾਲਾ ਝੋਨੇ ਦੇ ਸੈਲਰ ਦੇ ਵਿੱਚ ਪਿਆ ਵਾ, ਉਹ ਆ ਕੇ ਪ੍ਰਸ਼ਾਸਨ ਉਹ ਚੈੱਕ ਕਰ ਲੇ। ਇਹ ਦਾਣਾ ਦਾਣਾ ਜਿਹੜਾ ਸਾਡਾ ਸੋਨੇ ਵਰਗਾ ਝੋਨਾ ਵਾ, ਨੱਕ ਬੁੱਲ੍ਹ ਮਾਰ ਰਿਹਾ ਵਾ, ਸਿਰਫ ਕਾਟ ਲੈਣ ਦਾ ਮਾਰਾ। ਇਹ ਆਪ ਇੱਥੋਂ ਝੋਨਾ ਲੈ ਕੇ ਗਿਆ ਪੂਰਾ ਕਾਲਾ, ਆਪਦੇ ਸੈਲਰ 'ਚ ਲੈ ਗਿਆ ਆਪਦਾ ਝੋਨਾ। ਜਿਹੜਾ ਬੋਰੀ ਕਮਿਸ਼ਨ ਦਿੰਦਾ ਵਾ, ਉਹਦਾ ਝੋਨਾ ਲੈ ਲੈਂਦਾ, ਦੂਜਿਆਂ ਦਾ ਲਹਾਉਂਦਾ ਨਹੀਂ। ਅਸੀਂ ਪ੍ਰਸ਼ਾਸਨ ਨੂੰ ਫੇਰ ਦੱਸਣਾ ਚਾਹੁੰਦੇ ਹਾਂ ਵੀ ਜੇ ਇਹ ਸੈਲਰ ਵਾਲੇ ਨੂੰ ਸਿੱਧਾ ਨਾ ਕੀਤਾ, ਇਹਦੀ ਕਾਟ ਨਾ ਬੰਦ ਕੀਤੀ, ਤਾਂ ਕੱਲ੍ਹ ਤੋਂ ਫਿਰ ਇਹ ਸੈਲਰ ਆ ਜਿਹੜਾ ਸਾਡਾ ਪੂਰਾ ਜ਼ਿਲ੍ਹਾ ਲੈਵਲ ਤੇ ਅਸੀਂ ਇਹ ਸੈਲਰ ਦਾ ਘਿਰਾਓ ਕਰਾਂਗੇ, ਨਾ ਇਹਦੇ ਅਸੀਂ ਅੰਦਰ ਜਾਣ ਦੇਣਾ ਕੁਝ, ਨਾ ਬਾਹਰ ਆਉਣ ਦੇਣਾ ਵਾ।
ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪੋ ਆਪਣੇ ਪਿੰਡਾਂ 'ਚ ਅਨਾਉਂਸਮੈਂਟਾਂ ਕਰ ਦਿਓ। ਕੱਲ ਨੂੰ ਆਪਾਂ ਠੀਕ 12 ਵਜੇ ਇਹਦਾ ਘਿਰਾਓ ਕਰਾਂਗੇ, ਅਣਮਿੱਥੇ ਸਮੇਂ ਲਈ ਦਿਨ ਰਾਤ ਦਾ ਘਿਰਾਓ ਕਰਾਂਗੇ। ਬਾਕੀ ਕੱਲ ਨੂੰ ਇੱਕ ਆਪਾਂ ਫੇਰ ਸਾਰੇ ਇਲਾਕੇ ਦੀ ਮੀਟਿੰਗ ਕਰਾਂਗੇ। ਜੋ ਫੈਸਲਾ ਹੋਊਗਾ ਉਹ ਤੁਹਾਡੇ ਕਿਸਾਨਾਂ ਦੇ ਹੱਥ ਹੋਊਗਾ। ਤੁਸੀਂ ਮੂਹਰੇ, ਸਾਨੂੰ ਮੂਹਰੇ ਲਾ ਲਓ, ਮਗਰ ਲਾ ਲਓ, ਤੁਹਾਡੇ ਨਾਲ ਖੜੇ ਆ, ਨਾਲ ਖੜਾਂਗੇ। ਤੁਹਾਡਾ ਦਾਣਾ ਦਾਣਾ ਜਿਹੜਾ ਹੈਗਾ ਵਾ ਉਹ ਵਿਕਾ ਕੇ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ!
ਝੋਨੇ ਦੀ ਕਾਟ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਝੋਨੇ ਦੀ ਕਾਟ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਕਿਸਾਨਾਂ ਦੀ ਲੁੱਟ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਸ਼ੇਲਰ ਵਾਲੇ ਦਾ ਘਟੀਆ ਪ੍ਰਬੰਧ ਮੁਰਦਾਬਾਦ! ਸ਼ੇਲਰ ਵਾਲੇ ਦਾ ਘਟੀਆ ਪ੍ਰਬੰਧ
ਮੁਰਦਾਬਾਦ, ਮੁਰਦਾਬਾਦ!
ਸਾਡੇ ਹੱਕ
ਇੱਥੇ ਰੱਖ!
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।